ਨਵਨੀਤ ਕੌਰ ਨੇ ਇੰਟਰਨੈਸ਼ਨਲ ਕਰਾਟੇ ਚੈਂਪੀਅਨਸ਼ਿੱਪ ਵਿੱਚ ਜਿੱਤਿਆ ਤਗਮਾ। ਜੀਡੀ ਗੋਇਨਕਾ ਇੰਟਰਨੈਸ਼ਨਲ ਸਕੂਲ ਦੀ ਪੰਜਵੀਂ ਜਮਾਤ ਵਿੱਚ ਪੜ੍ਹਦੀ ਨਵਨੀਤ ਕੌਰ ਨੇ ਮਲੇਸ਼ੀਆ ਵਿੱਚ ਹੋਈ ਕਰਾਟੇ ਚੈਂਪੀਅਨਸ਼ਿੱਪ ਵਿੱਚ ਕਾਂਸੇ ਦਾ ਤਗਮਾ ਜਿੱਤਿਆ ਹੈ। ਉਸ ਦੀ ਇਸ ਜਿੱਤ ਨਾਲ ਇਲਾਕੇ ਭਰ ਵਿੱਚ ਖੁਸ਼ੀ ਦੀ ਲਹਿਰ ਹੈ। ਇਸ ਸਮੇਂ ਜਿੱਥੇ ਪਿੰਡ ਵਾਸੀਆਂ ਨੇ ਉਸ ਦੀ ਜਿੱਤ ਦਾ ਜਸ਼ਨ ਮਨਾਇਆ, ਉੱਥੇ ਹੀ ਨਵਨੀਤ ਕੌਰ ਦੇ ਮਲੇਸ਼ੀਆ ਤੋਂ ਵਾਪਸ ਆਉਣ ਤੇ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਉਸ ਦਾ ਸਵਾਗਤ ਵੀ ਕੀਤਾ। ਉਸ ਦੀ ਇਸ ਪ੍ਰਾਪਤੀ ਤੇ ਜੀਡੀ ਗੋਇਨਕਾ ਸਕੂਲ ਦੀ ਮੈਨੇਜਮੈਂਟ ਅਤੇ ਸਟਾਫ ਨੇ ਉਸ ਨੂੰ ਅਤੇ ਉਸ ਦੇ ਮਾਪਿਆਂ ਨੂੰ ਵਧਾਈ ਦਿੱਤੀ ਅਤੇ ਭਵਿੱਖ ਵਿੱਚ ਹੋਰ ਵੀ ਮਿਹਨਤ ਕਰਨ ਦੀ ਸਿੱਖਿਆ ਦਿੱਤੀ। ਮਾਪਿਆਂ ਨੇ ਸਕੂਲ ਮੈਨੇਜਮੈਂਟ ਅਤੇ ਕੋਚ ਜਤਿੰਦਰ ਕੁਮਾਰ ਦਾ ਧੰਨਵਾਦ ਕੀਤਾ। ਇਸ ਮੌਕੇ ਮਲਕੀਤ ਸਿੰਘ ਭੱਟੀ, ਪ੍ਰੇਮ ਭੱਟੀ, ਬਲਵਿੰਦਰ ਸਿੰਘ ਮੋਮੀ, ਸਰਪੰਚ ਸਰਵਣ ਸਿੰਘ, ਹਰਜੋਤ ਸਿੰਘ, ਨਵਨੀਤ ਕੌਰ ਆਦਿ ਹਾਜ਼ਰ ਸਨ। ਕਪੂਰਥਲਾ ਤੋਂ ਜਤਿੰਦਰ ਸਿੰਘ ਅਤੇ ਹਰਸ਼ਦੀਪ ਸਿੰਘ ਟਾਂਡੀ ਦੀ ਵਿਸ਼ੇਸ਼ ਰਿਪੋਰਟ, Special News Punjabi.
ਇਹ ਕੀ ਨਾਮ ਬੇਟਾ ਤੁਹਾਡਾ?
My name is Navneet Kaur. I have won this medal for karate championship in the Malaysia. I am very thankful for my coach and my school, GD Goenka International.
Very good, very good, very good, very clapping. Very good. ਜੀ ਸਰ, ਬੇਟੀ ਜਿੱਤ ਕੇ ਆਈ ਹੈ, ਤੁਸੀਂ ਉਹਨਾਂ ਦੇ ਪਿਤਾ ਹੋ, ਕਿਸ ਤਰ੍ਹਾਂ ਦੇਖਦੇ ਹੋ, ਕਿੰਨੀ ਕੁ ਖੁਸ਼ੀ ਹੈ ਤੁਹਾਨੂੰ?
ਬਹੁਤ ਖੁਸ਼ੀ ਹੈ ਜੀ। ਇਹਦੇ ਵਿੱਚ ਸਕੂਲ ਦਾ ਬੜਾ ਸਹਿਯੋਗ ਹੈ ਜੀ, ਔਰ ਇਹਨਾਂ ਦੇ ਕੋਚ ਸਾਹਿਬ ਇਹਨਾਂ ਨੂੰ ਇੱਥੇ ਆ ਕੇ ਟ੍ਰੇਨਿੰਗ ਦਿੰਦੇ ਰਹੇ, ਕਿਉਂਕਿ ਸਕੂਲ ਦਾ ਬੜਾ ਯੋਗਦਾਨ ਹੈ। ਸਕੂਲ ਵਾਲਿਆਂ ਨੇ ਇੱਥੇ ਸੱਦਦੇ ਰਹੇ ਔਰ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਰਹੇ ਤੇ ਕਾਮਯਾਬ ਹੋਏ ਬੱਚੇ। ਮਲੇਸ਼ੀਆ ਤੋਂ ਬਹੁਤ ਜਿੱਤ ਕੇ ਆਏ, ਬਹੁਤ ਖੁਸ਼ੀ ਦੀ ਗੱਲ ਹੈ।
Thank you. ਇਹ ਬੱਚਾ ਖੇਡ ਕੇ ਆਇਆ ਵਾ, ਬੜੀ ਖੁਸ਼ੀ ਦੀ ਗੱਲ ਆ। ਇਹ ਪੂਰੇ ਜ਼ਿਲ੍ਹੇ ਦਾ ਨਾਮ ਰੋਸ਼ਨ ਕੀਤਾ, ਪੂਰੇ ਇੰਡੀਆ ਦਾ, ਪੰਜਾਬ ਦਾ, ਕੀ ਕਹਿਣਾ ਚਾਹੋਗੇ?
ਬਹੁਤ ਖੁਸ਼ੀ ਦੀ ਗੱਲ ਹੈ ਜੀ। ਬੱਚਿਆਂ ਨੂੰ ਕਰਾਟੇ ਅੱਜ ਕੱਲ੍ਹ ਸਭ ਨੂੰ ਬੱਚਿਆਂ ਨੂੰ ਕਰਨੇ ਚਾਹੀਦੇ ਆ। Karate is very important, self defence is very important. ਅਸੀਂ ਸਾਡੇ ਸਾਰੇ ਬੱਚਿਆਂ ਨੂੰ ਅਸੀਂ ਵੱਧ ਤੋਂ ਵੱਧ ਕਰਾਟਿਆਂ 'ਚ ਪਾਰਟੀਸਪੇਟ ਕਰਨ ਦਾ ਹੌਸਲਾ ਦਿੰਦੇ ਹਾਂ ਔਰ ਆਉਣ ਵਾਲੇ ਟਾਈਮ 'ਚ ਵੀ ਬੱਚੇ ਅੰਤਰਰਾਸ਼ਟਰੀ ਪੱਧਰ 'ਤੇ ਵੀ ਹੋਰ ਵੀ ਇਵੈਂਟ ਦੇ ਵਿੱਚ ਪਾਰਟੀਸਪੇਟ ਕਰਨਗੇ। ਬੇਟੀ ਪੜ੍ਹਾਓ, ਬੇਟੀ ਨੂੰ ਕਰਾਟੇ ਜ਼ਰੂਰ ਸਿਖਾਓ, ਕਿਉਂਕਿ ਕਰਾਟੇ ਅੱਜ ਕੱਲ੍ਹ ਦੇ ਟਾਈਮ 'ਚ ਬਹੁਤ ਜ਼ਰੂਰੀ ਹੈ।
ਇਹ ਕਿੱਥੋਂ ਜਿੱਤ ਕੇ ਆਇਆ ਬੱਚਾ?
ਮਲੇਸ਼ੀਆ।
ਮਲੇਸ਼ੀਆ ਤੋਂ। Okay, thank you. ਹਾਂਜੀ ਸਰ, ਅੱਜ ਬੜੀ ਖੁਸ਼ੀ ਦਾ ਦਿਨ ਹੈ, ਬੱਚਾ ਖੇਡ ਕੇ ਆਇਆ, ਕਿੱਥੋਂ ਖੇਡ ਕੇ ਆਇਆ, ਕੀ ਕਹਿਣਾ ਚਾਹੋਗੇ ਤੇ ਪੂਰੇ ਜ਼ਿਲ੍ਹੇ ਦਾ ਨਾਮ ਰੋਸ਼ਨ ਕੀਤਾ?
ਬੱਚਾ ਕੇਐਲ ਮੇਅਰ ਕੱਪ ਅੰਤਰਰਾਸ਼ਟਰੀ ਪੱਧਰ ਦਾ ਜਿਹੜਾ ਇਹ ਕੱਪ ਕੁਆਲਾਲੰਪੁਰ ਮਲੇਸ਼ੀਆ ਦੇ ਵਿੱਚ ਹੋਇਆ ਜੀ। ਉੱਥੇ ਸਾਡੇ ਬੱਚਿਆਂ ਨੇ, ਤਿੰਨ ਬੱਚਿਆਂ ਨੇ ਪਾਰਟਿਸਿਪੇਟ ਕੀਤਾ, ਜਿਨ੍ਹਾਂ 'ਚ ਇਸ ਬੱਚੀ ਨੇ, ਨਵਨੀਤ ਕੌਰ, ਜੋ ਇੱਥੇ ਨੇੜੇ ਪਿੰਡ ਤਾਜੀਪੁਰ ਦਾ ਇਹ ਬੱਚਾ, ਤੋ ਇਸ ਬੱਚੇ ਨੇ ਬ੍ਰੌਂਜ਼ ਕੱਪ ਜਿਹੜਾ ਜਿੱਤਿਆ, ਦੋ ਬੱਚਿਆਂ ਨੇ ਹੋਰ ਸਿਲਵਰ ਕੱਪ ਜਿੱਤਿਆ। ਮੈਂ ਇਸ ਬੱਚੇ ਦੀ ਜਿੱਤ ਤੇ ਇਹਦੇ ਪੇਰੈਂਟਸ ਨੂੰ ਔਰ ਸਾਰੇ ਇਲਾਕਾ ਨਿਵਾਸੀ ਜਿੰਨੇ ਇਹਨਾਂ ਦੇ ਨਾਲ ਸਹਿਯੋਗੀ ਸੱਜਣ ਆਏ ਆ, ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਹਾਂ। ਤੋ ਇਹ ਬੱਚੇ ਦੀ ਮਿਹਨਤ ਦਾ ਰਿਜ਼ਲਟ ਹੈ ਜੀ, ਔਰ ਪੇਰੈਂਟਸ ਨੇ ਜਿਹੜਾ ਕੋਆਪਰੇਟ ਕੀਤਾ, ਪੇਰੈਂਟਸ ਦੇ ਸਹਿਯੋਗ ਨਾਲ, ਕੋਚ ਸਾਹਿਬ ਦੀ ਕੋਚਿੰਗ ਦੇ ਨਾਲ ਇਹ ਜਿਹੜੀ ਅਚੀਵਮੈਂਟ ਬੱਚੇ ਨੇ ਹਾਸਲ ਕੀਤੀ।
ਠੀਕ ਹੈ ਸਰ। ਸਰ, ਬੱਚਾ ਜਿੱਤ ਕੇ ਆਇਆ, ਪੂਰੇ ਜ਼ਿਲ੍ਹੇ ਨੂੰ ਖੁਸ਼ੀ ਆ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਤੁਸੀਂ ਪਿੰਡ ਦੇ ਸਰਪੰਚ ਹੋ?
ਮੈਂ ਕਿਹਾ ਜੀ, ਇਹ ਬੱਚੇ ਨੇ ਬਹੁਤ ਵਧੀਆ ਸਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ। ਇਹਨਾਂ ਸਕੂਲ ਦੇ ਪ੍ਰਿੰਸੀਪਲ ਸਾਹਿਬ ਦਾ, ਕੋਚ ਸਾਹਿਬ ਦਾ ਤੇ ਸਾਰੇ ਟੀਚਰ ਸਾਹਿਬਾਨਾਂ ਦਾ ਦਿਲੋਂ ਧੰਨਵਾਦ ਕਰਦਾ।